ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Radio Punjab Today, ਮੈਂ ਕਰਨਪ੍ਰੀਤ। ਜਿੱਥੇ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ, ਉੱਥੇ ਪਿੰਡਾਂ ਵੱਲੋਂ ਕੁਝ ਰੋਸ ਜਗਾਏ ਜਾ ਰਹੇ ਨੇ ਰਿਜ਼ਰਵੇਸ਼ਨ ਨੂੰ ਲੈ ਕੇ ਜਾਂ ਜਰਨਲ ਨੂੰ ਲੈ ਕੇ। ਸੋ ਗੱਲਬਾਤ ਕਰਦੇ ਹਾਂ ਲੋਕਾਂ ਨਾਲ। ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਰੋਡ ਜਾਮ ਕੀਤਾ ਹੋਇਆ ਹੈ। ਤੁਹਾਨੂੰ ਦੱਸ ਦਈਏ, ਅਸੀਂ ਇਸ ਵਕਤ ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ।
ਘੇਰੀ ਹੈ ਤੁਸੀਂ ਅੱਜ?
ਮੇਰਾ ਨਾਮ ਸਵਰਨ ਸਿੰਘ ਹੈ ਜੀ, ਲਹਿਰਾ ਬੇਗਾ। ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਸਾਡੇ ਮੁੱਦੇ ਨੂੰ ਮਤਲਬ ਹਾਈਲਾਈਟ ਕੀਤਾ ਜੀ ਆ ਕੇ। ਇਹ ਜਿਹੜਾ ਸੜਕ ਘੇਰਨ ਦਾ ਮੁੱਦਾ ਹੈ ਜੀ, ਇਹ ਸਾਡੇ ਪਿੰਡ ਦੀ ਪੰਚਾਇਤ ਦੇ ਅਹ, ਪੰਚਾਇਤੀ ਚੋਣਾਂ ਦਾ ਮੁੱਦਾ ਹੈ ਜੀ। ਸਾਡੇ ਪਿੰਡ ਦੀ ਜਿਹੜੀ ਪੰਚਾਇਤ ਦੀ ਮੈਂਬਰ ਸਰਪੰਚ ਦੀ ਚੋਣ ਹੁੰਦੀ ਸੀ, ਉਹ ਜਨਰਲ ਵਰਗ ਦੀ ਸੀਗੀ ਜੀ। ਕੱਲ ਸ਼ਾਮ ਪੰਜ ਵਜੇ ਤੱਕ ਸਾਨੂੰ ਪ੍ਰਸ਼ਾਸਨ ਵੱਲੋਂ, ਹਲਕੇ ਦੇ ਐਮਐਲਏ ਵੱਲੋਂ ਇਹੀ ਭਰੋਸਾ ਦਿੱਤਾ ਗਿਆ ਵੀ ਤੁਹਾਡੀ ਚੋਣ ਹੈ ਪਿੰਡ ਦੀ ਜਿਹੜੀ ਜਨਰਲ ਹੈ, ਜਨਰਲ ਹੈ। ਪਰ ਸਾਨੂੰ ਅੱਜ ਸਵੇਰ ਪਤਾ ਲੱਗਿਆ ਵੀ ਸਾਡੀ ਮਤਲਬ ਵੀ ਜਿਹੜੀ ਚੋਣ ਕੀਤੀ ਹੈ, ਉਹ ਰਿਜ਼ਰਵ ਕੀਤੀ ਗਈ ਹੈ ਜੀ। ਉਹ ਅੱਜ ਤੜਕੇ ਐਲਾਨ ਹੋਇਆ ਜੀ, ਮਤਲਬ ਵੀ ਜਿਹੜੀ ਉਹਨਾਂ ਨੇ ਪਾਈ ਹੈ ਜੀ, ਨੈਟ ਤੇ ਪਾਈ ਹੈ, ਅੱਜ ਤੜਕੇ ਪਤਾ ਲੱਗਿਆ ਜੀ।
ਅੱਛਾ ਜੀ।
ਪਹਿਲਾਂ ਜਨਰਲ ਵਰਗ ਦੇ ਮੁੰਡੇ ਕੈਂਡੀਡੇਟ ਖੜੇ ਹੋਏ ਹੋਏ ਸੀਗੇ ਜੀ ਦੋਨੇ। ਦੋਨਾਂ ਦਾ ਅੱਜ ਤੋਂ ਹਫਤਾ ਪਹਿਲਾਂ ਦਾ ਜੀ ਮਤਲਬ ਵੀ ਗੇੜੇ ਦਾ ਉਧਰ ਉਧਰ ਹੀ ਕੰਮ ਚੱਲ ਰਿਹਾ ਜੀ, ਘਰ ਘਰ ਜਾ ਕੇ ਵੋਟਾਂ ਮੰਗ ਰਹੇ ਹੈ, ਪਰ ਜਮਾ ਅਚਾਨਕ ਕੰਮ ਕੀਤਾ ਗਿਆ ਜੀ। ਇਹ ਸਾਡੇ ਪਿੰਡ ਨੂੰ ਬਹੁਤ ਬੇਇਨਸਾਫੀ ਹੋਈ ਹੈ, ਧੱਕਾ ਹੋਇਆ ਜੀ ਇਹ।
ਕਾਰਨ ਕੀ ਮੰਨਦੇ ਹੋ ਇਹਦੇ ਪਿੱਛੇ?
ਕਾਰਨ ਤੇ ਜੀ ਮਤਲਬ ਵੀ ਜਾਂ ਤਾਂ ਐਮਐਲਏ ਦਾ ਸਾਹਿਬ ਦੱਸ ਸਕਦੇ ਆ ਜੀ, ਜਾਂ ਕੋਈ ਜਿਹੜੇ ਪਿੰਡ ਦੇ ਵਿੱਚ ਕੋਈ ਤਫਾੜ ਪਾਉਣ ਵਾਲੇ ਬੰਦੇ ਆ ਜੀ, ਜਾਂ ਜਾਂ ਸਾਡੇ ਸਾਹਮਣੇ ਉਹ ਜੱਗ ਜ਼ਾਹਰ ਕੀਤੇ ਜਾਣ, ਜਨਤਕ ਕੀਤੇ ਜਾਣ ਜੀ।
ਅੱਛਾ।
ਸਾਡੇ ਪਿੰਡ ਦੇ ਸਾ- ਦੋਨੇ ਕੈਂਡੀਡੇਟ ਨੇ, ਦੋਨਾਂ ਦੇ ਵੱਲੋਂ ਇਕੱਠ ਹੈ ਇਹ, ਸਾਰੇ ਨਗਰ ਦਾ ਇਕੱਠ ਹੈ। ਸਾਰੇ ਲੋਕ ਇਹੀ ਚਾਹੁੰਦੇ ਆ ਵੀ ਉਹ ਬੰਦੇ ਜਿਹੜੇ ਸਾਹਮਣੇ ਆਉਣੇ ਚਾਹੀਦੇ ਆ, ਜਿਹੜਿਆਂ ਨੇ ਬੰਦਿਆਂ ਨੇ ਮਤਲਬ ਵੀ ਇਹ ਕਾਰਵਾਈ ਕਰਾ ਕੇ ਜਨਤਕ ਕੀਤੇ ਜਾਣ ਜੀ ਉਹ।
ਅੱਛਾ, ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਤੇ ਇਹ ਹੈ ਜੀ, ਸਾਡੀ ਚੋਣ ਨੂੰ ਜਨਰਲ ਕੀਤਾ ਜਾਵੇ ਜੀ।
ਸਾਡੇ ਜਨਰਲ ਜਨਰਲ ਹੋਣਾ ਚਾਹੀਦਾ।
ਹਾਂਜੀ। ਜਨਰਲ ਕੀਤੀ ਜਾਵੇ ਜੀ। ਜੇ ਜੇ ਤਾਂ ਕਾਨੂੰਨਨ ਤੌਰ ਤੇ ਹੋਈ ਹੈ ਜੀ, ਸਾਡਾ ਕੋਈ ਵਿਰੋਧ ਨਹੀਂ ਕਰਦੇ ਅਸੀਂ। ਉਹ ਐਸਸੀ ਵਰਗ ਵੀ ਸਾਡਾ ਭਾਈਚਾਰਾ ਹੀ ਹੈ ਜੀ, ਅਸੀਂ ਪ- ਪਾਟਕ ਨਹੀਂ ਪਾਉਣਾ ਚਾਹੁੰਦੇ। ਪਹਿਲਾਂ ਵੀ ਦੋ ਵਾਰੀ ਐਸਸੀ ਵਰਗ ਨੇ ਚੋਣਾਂ ਲੜ- ਜੇ ਮਤਲਬ ਇੱਕ ਪਿਛਲੀ ਵਾਰੀ ਸਰਬਸੰਮਤੀ ਕਰੀ ਹੈ ਜੀ। ਅਸੀਂ ਕੋਈ ਉਹ ਨਹੀਂ ਚਾਹੁੰਦੇ ਮਤਲਬ ਵੀ ਪਿੰਡ ਦੇ ਵਿੱਚ ਕੋਈ ਪਾਟਕ ਪਵੇ, ਅਸੀਂ ਚਾਹੁੰਦੇ ਸਾਡੇ ਪਿੰਡ ਦਾ ਵਿਕਾਸ ਹੋਵੇ।
ਠੀਕ।
ਪਰ ਜਿਹੜੇ ਬੰਦੇ ਵਿਕਾਸ ਦੇ ਵਿੱਚ ਡਿੱਕਾ ਲਾਉਂਦੇ ਆ ਜੀ, ਸਾਡਾ ਪਿੰਡ ਮਤਲਬ ਵੀ ਪਹਿਲਾਂ ਹੀ ਪੰਦਰਾਂ ਪਿੰਡ ਸਾਲ ਪਿੱਛੇ ਗਿਆ ਜੀ, ਤੇ ਫੇਰ ਰਿਜ਼ਰਵ ਚ ਕਰਤਾ ਜੀ।
ਠੀਕ। ਤੁਹਾਡਾ ਕੀ
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਲਹਿਰਾ ਬੇਗਾ ਪਿੰਡ ਹੈ ਜੀ। ਇਹ ਜਿਹੜਾ ਮੁੱਦਾ ਜੀ ਅਸੀਂ ਰੋਡ ਰੋਕਿਆ ਹੈ, ਇਹ ਸਾਡੇ ਪਿੰਡ ਸਰਪੰਚੀ ਦੀਆਂ ਚੋਣਾਂ ਹੋਣੀਆਂ ਸੀਗੀਆਂ ਜੀ, ਤੇ ਹਫ਼ਤਾ ਕੁ ਪਹਿਲਾਂ ਦੋ ਕੈਂਡੀਡੇਟ ਉੱਠੇ ਸੀ, ਗੁਰਬਖਸ਼ ਸਿੰਘ ਤੇ ਜਸਕਰਨ ਸਿੰਘ। ਉਹਨਾਂ ਦਾ ਵੀ ਪਿੰਡ ਦੇ ਵਿੱਚ ਆਪਦਾ ਗੇੜੇ ਦਾ ਕੰਮ ਚੱਲ ਰਿਹਾ ਸੀਗਾ ਵੀ ਜਰਨਲ ਇੱਕ ਹੀ ਵੋਟਾਂ VOTING ਹੋਣੀ ਹੈ ਜਿਹੜੀ ਜਰਨਲ ਸਰਪੰਚੀ ਹੋਣੀ ਆ। ਤੇ ਕੱਲ ਹੀ ਇਹਦਾ ਕੋਈ ਚੇਂਜ ਹੋ ਗਿਆ, ਕਹਿੰਦੇ ਵੀ ਇਹ ਜਿਹੜੇ ਐਸਸੀ ਉਹਦੇ ਚ ਹੋ ਗਈਆਂ ਵੀ ਕੱਲ ਹੀ ਅੱਜ ਸਵੇਰ ਸਾਨੂੰ ਪਤਾ ਲੱਗਿਆ ਵੀ ਜਰਨਲ ਨਹੀਂ ਹੋਊਗੀ, ਐਸਸੀ ਦੇ ਉਹਦੇ ਚ ਹੋਣੀ ਹੈ ਜੀ, ਰਿਜ਼ਰਵ ਕਰਤਾ ਜੀ। ਇਹ ਕਾਨੂੰਨੀ ਤੌਰ ਤੇ ਨਹੀਂ ਜੀ, ਇਹ ਰਾਜਨੀਤਿਕ ਹੋਇਆ ਜੀ।
ਕਿਉਂਕਿ ਇਹ ਕਾਨੂੰਨੀ ਨਹੀਂ, ਇਹ ਕੁਝ ਪਿੰਡ ਦੇ ਸ਼ਰਤ ਸ਼ਰਾਰਤੀ ਜਿਹੜੇ ਅਨਸਰ ਆ, ਉਹਨਾਂ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ ਗਾ। ਤੇ ਕਿਉਂਕਿ ਸਾਡਾ ਪਿੰਡ ਪਹਿਲੇ ਹੀ ਪੰਦਰਾਂ ਵੀਹ ਸਾਲ ਪਿੱਛੇ ਚੱਲ ਰਿਹਾ ਜੀ, ਕੋਈ ਵਿਕਾਸ ਨਹੀਂ ਹੋਇਆ। ਤੇ ਅਸੀਂ ਐਮਐਲਏ ਸਾਹਿਬ ਕੋਲੇ ਵੀ ਗਏ ਸੀ ਸਵੇਰ ਉਹਨਾਂ ਦੇ ਘਰੇ ਜੀ, ਉਹ ਸਾਨੂੰ ਮਿਲੇ ਨਹੀਂ। ਉਹਨਾਂ ਨੇ ਮਿਲਣ ਦਾ ਬਹੁਤ ਦੂਰ ਦੀ ਗੱਲ ਆ, ਗੇਟ ਵੀ ਨਹੀਂ ਖੋਲਿਆ ਜੀ। ਅਸੀਂ ਖੁਦ ਆਪ ਗੇਟ ਖੋਲਿਆ ਜਾ ਕੇ। ਤੇ ਉਹਨਾਂ ਦੀ ਵਾਈਫ ਨੇ ਫੋਨ ਵੀ ਕੀਤਾ ਉਹਨਾਂ ਨੇ, ਤੇ ਉਹ ਕਹਿੰਦੇ ਵੀ ਬਠਿੰਡੇ ਆਪਣੇ ਭੁੱਚੋ ਮੰਡੀ ਤੁਸੀਂ ਜਾ ਕੇ ਮਿਲੋ, ਉਪਲੀ ਆ ਜੀ ਸਾਡੇ ਟਰੱਕ ਯੂਨੀਅਨ ਦਾ ਪ੍ਰਧਾਨ, ਕਹਿੰਦੇ ਵੀ ਉਹ ਉੱਥੇ ਹੈਗੇ, ਉੱਥੇ ਮਿਲੋ। ਅਸੀਂ ਉੱਥੇ ਆਏ ਜੀ, ਸਾਨੂੰ ਕੋਈ ਨਹੀਂ ਮਿਲਿਆ ਜੀ। ਅਸੀਂ ਜਮਾ ਲਾਸਟ ਤੇ ਆ ਕੇ ਫਿਰ ਸਾਨੂੰ ਰੋਡ ਰੋਕਣਾ ਪਿਆ ਜੀ, ਜਦੋਂ ਸਾਡੇ ਕੋਲੇ ਕੋਈ ਹੱਲ ਹੈ ਨਹੀਂ ਸੀਗੇ ਜੀ।
ਹੁਣ ਮੰਗ ਕੀ ਹੈ ਤੁਹਾਡੀ ਤੇ ਪ੍ਰਦਰਸ਼ਨ ਕਿ-
ਮੰਗ ਤਾਂ ਸਾਡੀ ਇਹ ਆ ਜੀ ਵੀ ਜੇ ਤਾਂ ਜਰਨਲ ਆਪਣੇ ਕਾਨੂੰਨ ਦੇ ਤੌਰ ਤੇ ਜਰਨਲ ਦੀ ਆ ਜੀ, ਤਾਂ ਉਹਨੂੰ ਜਰਨਲ ਹੀ ਕੀਤਾ ਜਾਵੇ, ਜੇ ਨਹੀਂ ਤਾਂ ਰਿਜ਼ਰਵ ਆ ਜੀ, ਰਿਜ਼ਰਵ ਆ ਉਹ ਕੀਤਾ ਜਾਵੇ। ਵੀ ਸਾਨੂੰ ਇਹ ਚੀਜ਼ ਦਾ ਪਤਾ ਲੱਗਣਾ ਚਾਹੀਦਾ ਹੈ ਵੀ ਇਹ ਜਿਹੜਾ ਕਾਨੂੰਨੀ ਤੌਰ ਤੇ ਅਗਰ ਰਾਜਨੀਤਿਕ ਹੋਇਆ ਜੀ।
ਕਿੰਨੀ ਦੇਰ ਪ੍ਰਦਰਸ਼ਨ ਜਾਰੀ ਰਹੂਗਾ ਤੁਹਾਡੇ ਵੱਲੋਂ?
ਇਹ ਜਿੰਨਾ ਚਿਰ ਕੋਈ ਇਹਦਾ ਹੱਲ ਨਹੀਂ ਹੁੰਦਾ, ਉਨਾ ਚਿਰ ਜਾਰੀ ਹੈ ਜੀ ਪ੍ਰਦਰਸ਼ਨ।